ਅੰਮ੍ਰਿਤਸਰ ਦੇ ਵਿੱਚ ਨਕਲੀ ਦੇਸੀ ਘਿਓ ਬਣਾਉਣ ਵਾਲੀ ਫੈਕਟਰੀ ਦਾ ਪਰਦਾਫਾਸ਼ ਹੋਇਆ ਹੈ। ਦਰਅਸਲ ਤਰਨਤਾਰਨ ਰੋਡ ਤੇ ਪਿੰਡ ਗਿਲਵਾਲੀ ਦੇ ਨੇੜੇ ਸਥਿਤ ਇੱਕ ਨਕਲੀ ਦੇਸੀ ਘਿਓ ਬਣਾਉਣ ਵਾਲੀ ਫੈਕਟਰੀ ਤੇ ਸਿਹਤ ਵਿਭਾਗ ਤੇ ਪੁਲਿਸ ਨੇ ਜੁਆਇੰਟ ਆਪਰੇਸ਼ਨ ਚਲਾ ਕੇ ਰੇਡ ਕੀਤੀ ਹੈ। ਦਰਅਸਲ ਇਹ ਫੈਕਟਰੀ ਜੀਕੇ ਫੂਡ ਨਾਂ ਦੇ ਹੇਠ ਚੱਲ ਰਹੀ ਹੈ, ਜਿੱਥੇ ਬਨਸਪਤੀ ਤੇ ਰਿਫਾਈਨਡ ਤੇ ਕੈਮੀਕਲ ਨੂੰ ਮਿਕਸ ਕਰਕੇ ਦੇਸੀ ਘਿਓ ਤਿਆਰ ਕੀਤਾ ਜਾਂਦਾ ਹੈ। ਤਾਂ ਫੂਡ ਸਪਲਾਈ ਅਫਸਰ ਲਖਵਿੰਦਰ ਸਿੰਘ ਦਾ ਇਹ ਕਹਿਣਾ ਹੈ ਕਿ ਘਿਓ ਗੁਰਦੁਆਰਾ ਸਾਹਿਬ ਤੇ ਇਸ ਦੇ ਨਾਲ ਹੀ ਮੰਦਰਾਂ ਦੇ ਬਾਹਰ ਖੁੱਲ੍ਹੇਆਮ ਵੇਚਿਆ ਜਾਂਦਾ ਸੀ, ਜੋ ਕਿ ਨਾ ਸਿਰਫ ਸਿਹਤ ਦੇ ਨਾਲ ਖਿਲਵਾੜ ਹੈ, ਸਗੋਂ ਧਾਰਮਿਕ ਆਸਥਾ ਨੂੰ ਵੀ ਇਸ ਦੇ ਨਾਲ ਠੇਸ ਪਹੁੰਚਦੀ ਹੈ। ਸਗੋਂ ਧਾਰਮਿਕ ਆਸਥਾ ਨੂੰ ਵੀ ਇਸ ਦੇ ਨਾਲ ਠੇਸ ਪਹੁੰਚਦੀ ਹੈ। ਤਾਂ ਪੁਲਿਸ ਅਧਿਕਾਰੀ ਹਰਸਿਮਰਤਪ੍ਰੀਤ ਕੌਰ ਦਾ ਇਹ ਕਹਿਣਾ ਹੈ ਤਾਂ ਪੁਲਿਸ ਅਧਿਕਾਰੀ ਹਰਸਿਮਰਪ੍ਰੀਤ ਕੌਰ ਦਾ ਇਹ ਕਹਿਣਾ ਹੈ ਕਿ ਅਸੀਂ ਕਾਫੀ ਸਮੇਂ ਤੋਂ ਇਸ ਫੈਕਟਰੀ ਤੇ ਨਜ਼ਰ ਰੱਖ ਰਹੇ ਸਾਂ, ਹੁਣ ਇਸ ਫੈਕਟਰੀ ਤੇ ਰੇਡ ਕੀਤੀ ਗਈ ਹੈ ਤੇ ਕਾਰੀਗਰ ਤਾਂ ਮੌਕੇ ਤੋਂ ਗ੍ਰਿਫਤਾਰ ਹੋਏ ਨੇ, ਫੈਕਟਰੀ ਮਾਲਕ ਵਿਕਰਮਜੀਤ ਸਿੰਘ ਫਰਾਰ ਚੱਲ ਰਿਹਾ। ਇਸ ਫੈਕਟਰੀ ਨੂੰ ਫਿਲਹਾਲ ਸੀਲ ਕਰ ਦਿੱਤਾ ਗਿਆ। ਮਾਲਕ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਕਾਰਵਾਈ ਕਰ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਭਵਿੱਖ ਦੇ ਵਿੱਚ ਵੀ ਅਜਿਹੀਆਂ ਕਾਰਵਾਈਆਂ ਹੋਣਗੀਆਂ, ਕਿਸੇ ਧਾਰਮਿਕ ਆਸਥਾ ਤੇ ਸਿਹਤ ਦੇ ਨਾਲ ਖਿਲਵਾੜ ਨਹੀਂ ਹੋਣ ਦਿੱਤਾ ਜਾਵੇਗਾ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਕਿਹੜੀ ਜਗ੍ਹਾ ਫੈਕਟਰੀ ਤੇ ਕਿੰਨਾ ਘਿਓ ਬਰਾਮਦ ਹੋਇਆ ਨਕਲੀ?
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਜੋ ਹੈ ਉਹ ਅਡਲਟ੍ਰੇਸ਼ਨ ਨੂੰ ਲੈ ਕੇ ਬਿਲਕੁਲ ਉਹਨਾਂ ਦੀ ਜ਼ੀਰੋ ਟੋਲਰੈਂਸ ਹੈ, ਜਿਸ ਤੇ ਅਸੀਂ ਕਾਰਵਾਈ ਕਰਦੇ ਹੋਏ ਮਾਨਯੋਗ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਦੇ ਹੁਕਮਾਂ ਤੇ ਅਤੇ ਮਾਨਯੋਗ ਕਮਿਸ਼ਨਰ ਫੂਡ ਤੇ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ ਸਰਦਾਰ ਦਲਰਾਜ ਸਿੰਘ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਡਿਪਟੀ ਕਮਿਸ਼ਨਰ ਮੈਡਮ ਸਾਕਸ਼ੀ ਸਾਹਨੀ ਜੀ ਦੇ ਹੁਕਮਾਂ ਤੇ ਅਸੀਂ ਅੱਜ ਜੋ ਹੈ ਸਾਂਝੇ ਤੌਰ ਤੇ ਰੇਡ ਕੀਤੀ ਹੈ, ਜਿਸ ਦੇ ਵਿੱਚ ਫੂਡ ਸੇਫਟੀ ਔਰ ਪੁਲਿਸ ਵਿਭਾਗ ਦੀ ਸਾਂਝੇ ਤੌਰ ਤੇ ਇੱਥੇ ਗਿਲਵਾਲੀ ਪਿੰਡ ਦੇ ਵਿੱਚ ਰੇਡ ਸੀ, ਜਿੱਥੇ ਅਸੀਂ ਜਿਹੜਾ ਹੈ ਬੜੀ ਤਾਦਾਦ ਦੇ ਵਿੱਚ ਜਿਹੜਾ ਹੈ ਗਲਤ ਤਰੀਕੇ ਨਾਲ ਬਣਦਾ ਹੋਇਆ ਘਿਓ ਜਿਹੜਾ ਹੈ ਉਸ ਨੂੰ ਪਕੜਿਆ ਹੈ। ਇਹ ਜਿਹੜਾ ਘਿਓ ਹੈ, ਇਹ ਰਿਫਾਈਨਡ ਔਰ ਬਨਸਪਤੀ ਨੂੰ ਮਿਕਸ ਕਰਕੇ ਉਹਦੇ ਵਿੱਚ ਘੀ ਦੀ ਫਲੇਵਰ ਪਾ ਕੇ ਬਣਾਇਆ ਜਾ ਰਿਹਾ ਸੀ। ਇਹ ਜਿਹੜਾ ਟੋਟਲ ਘਿਓ ਹੈ, ਇਹ 368 ਕਿਲੋ ਹੈ, ਜਿਹਦੇ ਵਿੱਚ 225 ਕਿਲੋ ਘਿਓ ਜਿਹੜਾ ਹੈ ਉਹ 15 ਕਿਲੋ ਦੇ ਟੀਨ ਦੇ ਵਿੱਚ ਹੈ ਔਰ ਜਿਹੜਾ 143 ਕੇਜੀ ਘੀ ਹੈ ਉਹ ਜਿਹੜਾ ਹੈ ਵੱਖ-ਵੱਖ ਪੈਕਿੰਗ ਦੇ ਵਿੱਚ ਜਿਹੜਾ ਹੈ ਉਹ ਮਿਲਿਆ ਹੈ। ਇਸ ਤੋਂ ਇਲਾਵਾ ਇਹਨੇ ਕਾਨ੍ਹਾ ਜੀ ਤੋਂ ਇਲਾਵਾ ਜੀਕੇ ਫੂਡ, ਜੀਕੇ ਔਰ ਇੱਕ ਨੂਰ ਬ੍ਰਾਂਡ ਵੀ ਸੀ, ਪਰ ਇਸ ਵੇਲੇ ਜਿਹੜਾ ਸਾਡੇ ਕੋਲ ਮਿਲਿਆ ਹੈ ਉਹ ਕਾਨ੍ਹਾ ਜੀ ਘਿਓ ਦੇ ਜਿਹੜਾ ਹੈ ਮਾਰਕੇ ਦੇ ਅਧੀਨ ਮਿਲਿਆ ਸੀ।
ਤੇ ਸਰ, ਕਿੰਨੀਆਂ ਗ੍ਰਿਫਤਾਰੀਆਂ ਹੋਈਆਂ ਨੇ?
ਇਸ ਦੇ ਵਿੱਚ ਅਸੀਂ ਇੱਕ ਬੰਦਾ ਜਿਹੜਾ ਹੈ ਉਹ ਪਕੜ ਲਿਆ ਹੈ, ਪੰਕਜ ਕੁਮਾਰ ਨਾਂ ਦਾ ਵਿਅਕਤੀ, ਔਰ ਜਿਹੜੇ ਬਾਕੀ ਦੋਸ਼ੀ ਹੈ ਆਪਣਾ ਵਿਕਰਮਜੀਤ ਸਿੰਘ ਸਨ ਆਫ ਬਲਵਿੰਦਰ ਸਿੰਘ, ਉਹ ਜਿਹੜਾ ਹੈ ਉਹ ਪੁਲਿਸ ਦੀ ਜਿਹੜਾ ਹੈ ਨੂੰ ਚਕਮਾ ਦੇ ਕੇ ਭੱਜ ਗਏ ਆ। ਉਹਨਾਂ ਦੀ ਭਾਲ ਜਾਰੀ ਹੈ ਔਰ ਜਿਸ ਤਰ੍ਹਾਂ ਹੀ ਉਹ ਪਕੜੇ ਜਾਣਗੇ ਤੇ ਉਹ ਪੁਲਿਸ ਜਿਹੜਾ ਉਹਨਾਂ ਤੇ ਬਣਦੀ
ਸਰ, ਇਹ ਧਾਰਮਿਕ ਜਗ੍ਹਾ ਤੇ ਵੀ ਘਿਓ ਜਾ ਰਿਹਾ ਸੀ? ਕਿਸ ਕਿਸ ਜਗ੍ਹਾ ਤੇ, ਧਾਰਮਿਕ ਜਗ੍ਹਾ ਤੇ ਜਾ ਰਿਹਾ ਸੀ ਘਿਓ?
ਧਾਰਮਿਕ ਦੇਖੋ ਜੀ, ਆਪਣਾ ਜਿਹੜਾ ਅੰਮ੍ਰਿਤਸਰ ਹੈ, ਉਹਨੂੰ ਸਿਫਤੀ ਦਾ ਘਰ, ਗੁਰੂਆਂ ਦੀ ਨਗਰੀ ਹੈ। ਇੱਥੇ ਸ਼ਹੀਦਾਂ ਸਾਹਿਬ ਦੇ ਸਾਹਮਣੇ ਆਪਣਾ ਦਰਬਾਰ ਸਾਹਿਬ, ਇੱਥੇ ਲਾਗੇ ਬਾਬਾ ਨੋਹ ਸਿੰਘ ਦੀ ਸਮਾਧ ਹੈ। ਸੋ ਸਾਰੀਆਂ ਜਗ੍ਹਾ ਤੇ ਮੰਦਿਰਾਂ ਦੇ ਵਿੱਚ ਇਹ ਜਿਹੜਾ ਹੈ ਜਾ ਰਿਹਾ, ਕਿਉਂਕਿ ਇੱਕ ਇਹ ਧਾਰਮਿਕ ਆਸਥਾ ਹੈ, ਲੋਕ ਬੜੀ ਆਸਥਾ ਨਾਲ ਗੁਰੂ ਘਰ ਘਿਓ ਚੜ੍ਹਾਉਂਦੇ ਆ ਤੇ ਇਹ ਜਿਹੜੀ ਲੋਕਾਂ ਦੀ ਧਾਰਮਿਕ ਆਸਥਾ ਦੇ ਨਾਲ ਦੇ ਨਾਲ ਸਿਹਤ ਦੇ ਨਾਲ ਖਿਲਵਾੜ ਵੀ ਕਰ ਰਹੇ।
ਕਿੰਨੀ ਕੁ ਵੱਡੀ ਕਾਮਯਾਬੀ ਹੈ ਸਰ?
ਦੇਖੋ, ਅਸੀਂ ਇਹ ਕਵਾਂਗੇ ਕਿ ਇਹ ਜਿਹੜੀ ਹੈ ਇੱਕ ਬਹੁਤ ਵੱਡੀ ਕਾਰਵਾਈ ਹੈ। ਅਸੀਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਵਿਭਾਗ ਦੇ ਨਾਲ ਮਿਲ ਕੇ ਹੋਰ ਵੀ ਇਹ ਕਾਰਵਾਈ ਜਿਹੜੀਆਂ ਅਮਲ 'ਚ ਲਿਆਵਾਂਗੇ ਤੇ ਜਿਹੜੀਆਂ ਸੁਸਾਇਟੀ ਦੇ ਵਿੱਚ ਬਲੈਕ ਸ਼ੀਪਸ ਲੁਕੀਆਂ ਹੋਈਆਂ, ਉਹਨਾਂ ਦਾ ਜਿਹੜਾ ਹੈ ਪਰਦਾਫਾਸ਼ ਕਰਾਂਗੇ।
ਸਰ, ਕਦੋਂ ਪਤਾ ਲੱਗਾ, ਸ਼ੱਕ ਕਦੋਂ ਹੋਇਆ ਸੀ ਕਿ ਇਸ
ਇਹ ਦੇਖੋ, 3-4 ਦਿਨ ਤੋਂ ਚੱਲ ਰਹੀ ਸੀ ਇਹ ਰੈਕੀ ਤੋਂ, ਕਿਉਂਕਿ ਕੋਈ ਵੀ ਜਦੋਂ ਰੇਡ ਕਰਨੀ ਹੁੰਦੀ ਹੈ ਤੇ ਸਾਨੂੰ ਪੁਖਤਾ ਅਸੀਂ ਜਿਹੜਾ ਹੈ ਉਸ ਜਗ੍ਹਾ ਨੂੰ ਅਸੀਂ ਕਰਨਾ ਹੁੰਦਾ ਹੈ ਕਿ ਇਹ ਜਿਹੜਾ ਕੰਮ ਇੱਥੇ ਹੀ ਹੋ ਰਿਹਾ। ਸੋ ਅੱਜ ਜਿਹੜਾ ਹੈ ਸਾਡੇ ਕੋਲੋਂ ਪੁਖਤਾ ਸਾਨੂੰ ਸੀਗਾ ਕਿ ਇਹ ਇਸੀ ਜਗ੍ਹਾ ਤੇ ਕੰਮ ਕਰ ਰਿਹਾ। ਸੋ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਤੇ ਸਿਹਤ ਵਿਭਾਗ ਦੇ ਜਿਹੜੀ ਸਾਡੀ ਟੀਮ ਨੇ ਨਾਲ ਰਲ ਕੇ ਬੜਾ ਵਧੀਆ ਤਰੀਕੇ ਨਾਲ ਇਸ ਨੂੰ ਪਕੜ ਕੇ ਔਰ ਇਹ ਤੇ ਕਾਰਵਾਈ ਕੀਤੀ।
ਹਾਂਜੀ ਮੈਮ।
ਬਣ ਜਾਣਾ ਦੋ।
ਕਿਹੜੀ ਜਗ੍ਹਾ ਫੈਕਟਰੀ ਫੜੀ ਗਈ ਹੈ ਤੇ ਕੀ ਹੈਗਾ?
ਹਾਂਜੀ ਸਰ, ਆਪਣਾ ਨਾਮ ਦੱਸੋ।
ਮੈਂ ਇੰਸਪੈਕਟਰ ਹਰਸਿਮਰ, SHO Chatiwind ਜੀ। ਇਹ ਫੈਕਟਰੀ ਸਾਡੇ ਏਰੀਆ 'ਚ ਗਰਵਾਲੀ ਪਿੰਡ ਆ, ਉਹਦੇ ਵਿੱਚ ਪਿੰਡਰ ਫਾਰਮਸ ਦਾ ਏਰੀਆ ਆ। ਪਿੰਡਰ ਫਾਰਮਸ ਦੇ ਬੈਕ ਸਾਈਡ ਤੇ ਫੈਕਟਰੀ ਚੱਲ ਰਹੀ ਸੀ।
ਕੀ ਬਰਾਮਦਗੀ ਹੋਈ ਹੈ ਜੀ ਤੁਸੀਂ ਮੌਕੇ
ਜੀ, ਇੱਥੇ ਕਾਫੀ ਬਲਕ 'ਚ ਆਰਟੀਫੀਸ਼ੀਅਲ ਜਿਹੜਾ ਦੇਸੀ ਘਿਓ ਆ ਬਣਾਇਆ ਜਾ ਰਿਹਾ ਸੀ, ਜਿਹਨੂੰ ਰਿਫਾਈਨਡ ਦੇ ਵਿੱਚ ਉਹਦੇ ਐਸੈਂਸ ਪਾ ਕੇ ਤੇ ਕਲਰ ਪਾ ਕੇ ਜਿਹਨੂੰ ਦੇਸੀ ਘਿਓ ਦਾ ਇੱਕ ਰੂਪ ਦਿੱਤਾ ਜਾਂਦਾ ਸੀ ਤੇ ਉਹਨੂੰ ਫਿਰ ਨਕਲੀ ਦੇਸੀ ਘਿਓ ਬਣਾ ਕੇ ਵੇਚਿਆ ਜਾ ਰਿਹਾ ਸੀਗਾ ਤੇ ਉਹ ਕਾਫੀ ਬਲਕ 'ਚ ਸਾਨੂੰ ਇੱਥੇ ਰਿਕਵਰ ਹੋਇਆ ਆ। ਤੇ ਬਾਕੀ ਜਿਹੜੀ ਐਗਜ਼ੈਕਟ ਰਿਕਵਰੀ ਤੇ ਐਗਜ਼ੈਕਟ ਕੁਆਂਟੀਟੀ ਹੈ, ਉਹ ਫੂਡ ਸਪਲਾਈ ਵਾਲੇ ਆਪਾਂ ਨੂੰ ਦੱਸ ਤੇ ਫਿਲਹਾਲ ਤਾਂ ਇੱਕੋ ਹੀ ਵਰਕਰ ਉਹਨਾਂ ਦਾ ਅਰੈਸਟ ਹੋਇਆ ਆ ਤੇ ਬਾਕੀ ਜਿਹੜਾ ਓਨਰ ਆ, ਉਹਦਾ ਪਤਾ ਲਗਾ ਕੇ ਉਹਨਾਂ ਨੂੰ ਵੀ ਨੋਮੀਨੇਟ ਕਰਾਂਗੇ।
ਗ੍ਰਿਫਤਾਰ ਕੀਤਾ ਗਿਆ? ਇਹ ਧਾਰਮਿਕ ਜਗ੍ਹਾ ਤੇ ਵੀ ਘਿਓ ਜਾਂਦਾ ਹੈ?
ਲੋਕਾਂ ਦੀ ਜ਼ਿੰਦਗੀ ਦੇ ਨਾਲ ਖੇਡਿਆ ਜਾ
ਬਿਲਕੁਲ ਜੀ, ਇਹ ਜਿਹੜਾ ਘਿਓ ਹੈ, ਇਹ ਧਾਰਮਿਕ ਜਗ੍ਹਾ ਤੇ ਤੇ ਲੋਕਲ ਮਾਰਕੀਟ 'ਚ ਵੀ ਜਾ ਰਿਹਾ ਸੀਗਾ, ਪਰ ਇਹ ਸ਼ਹੀਦਾਂ ਸਾਹਿਬ ਲਾਗੇ, ਦਰਬਾਰ ਸਾਹਿਬ ਦੇ ਲਾਗੇ ਜਾ ਰਿਹਾ ਸੀਗਾ ਤੇ ਜਿੱਥੋਂ ਫੂਡ ਸਪਲਾਈ ਵਾਲੇ ਨੇ ਪਹਿਲਾਂ ਵੀ ਇਹ ਸੈਂਪਲ ਕਲੈਕਟ ਕੀਤਾ ਹੈ, ਜੋ ਕਿ ਕਰ ਚੁੱਕਿਆ, ਤੇ ਬਸ ਇਹ ਫੈਕਟਰੀ ਦਾ ਨਹੀਂ ਪਤਾ ਸੀਗਾ ਵੀ ਇੱਥੇ ਚੱਲ ਰਹੀ ਹੈ। ਤੇ ਚਲੋ ਪੁਲਿਸ ਨੇ ਸਾਡੇ ਕੋਲ ਇਨਫੋਰਮੇਸ਼ਨ ਸੀ ਤੇ ਅਸੀਂ ਇਹਨੂੰ 2-3 ਚ ਆਪਣੀ ਰੈਕੀ ਕਰਕੇ ਤੇ ਅੱਜ ਸਾਨੂੰ ਸਕਸੈਸਫੁਲ ਹੋਏ ਹਾਂ ਅਸੀਂ ਇੱਥੇ ਇਹਨੂੰ ਫੈਕਟਰੀ ਨੂੰ ਰਿਕਵਰ ਕਰਨ 'ਚ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.